ਤੁਸੀਂ ਵਧ ਰਹੇ ਹੋ ਗਿਆਨ, ਸਮਝ ਤੇ ਪ੍ਰਕਾਸ਼ ਦੇ ਵਿੱਚ। ਔਰ ਪਰਮੇਸ਼ਵਰ ਮਿਹਰਬਾਨ ਆ ਤੁਹਾਡੇ ਸਭ ਕਾਸੇ ਤੇ, ਔਰ ਪਰਮੇਸ਼ਵਰ ਦੀ ਬਰਕਤ ਆ ਰਹੀ ਹੈ ਤੁਹਾਡੇ ਸਭ ਕਾਸੇ ਤੇ। ਔਰ ਮੈਂ ਯਕੀਨ ਕਰਦੀ ਹਾਂ ਕਿ ਅੱਜ ਤੁਸੀਂ ਪਰਮੇਸ਼ਵਰ ਦੇ ਘਰ ਚੋਂ ਵੱਡੀ ਬਰਕਤ ਤੇ ਵੱਡੀ ਗਵਾਹੀ ਲੈ ਕੇ ਜਾਓਗੇ। ਆਮੀਨ, ਹਾਲੇਲੂਇਆ। ਸੋ ਪਰਮੇਸ਼ਵਰ ਜੀ ਦਾ ਬਹੁਤ ਧੰਨਵਾਦ ਆ ਕਿ ਪਿਛਲੇ ਦਿਨਾਂ ਵਿੱਚ ਪਰਮੇਸ਼ਵਰ ਨੇ ਸੰਭਾਲ ਕੇ ਰੱਖਿਆ, ਅੱਜ ਦੇ ਦਿਨ ਸਾਨੂੰ ਸਾਹ ਬਖਸ਼ੇ, ਜਿਉਂਦਿਆਂ ਰੱਖਿਆ ਤੇ ਆਪਣੀ ਹਜ਼ੂਰੀ ਦੇ ਵਿੱਚ ਲੈ ਕੇ ਆਏ। ਹਾਲੇਲੂਇਆ। ਸਾਡੀਆਂ ਸਾਰੀਆਂ ਜ਼ਰੂਰਤਾਂ ਨੂੰ ਪਰਮੇਸ਼ਵਰ ਨੇ ਪੂਰਾ ਕੀਤਾ, ਅਸੀਂ ਧੰਨਵਾਦ ਕਰਦੇ ਹਾਂ। ਬਹੁਤ ਹੀ ਗਵਾਹੀਆਂ ਅਦਭੁਤ ਪਰਮੇਸ਼ਵਰ ਦੇ ਕੰਮਾਂ ਦੀਆਂ ਸੁਣੀਆਂ, ਅਸੀਂ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ। ਬਹੁਤ ਸਾਰੇ ਬੱਚੇ ਚੰਗੇ ਨੰਬਰਾਂ ਦੇ ਨਾਲ ਪਾਸ ਹੋ ਰਹੇ ਆ, ਅਸੀਂ ਪਰਮੇਸ਼ਵਰ ਦਾ ਧੰਨਵਾਦ ਕਰਦੇ ਉਹਨਾਂ ਬੱਚਿਆਂ ਦੇ ਲਈ। ਸੋ ਮੈਂ ਪਿਛਲੀ ਵਾਰੀ ਵੀ ਦੱਸਿਆ ਸੀਗਾ ਕਿ ਇਸ ਸੰਡੇ ਤੋਂ ਮੈਂ ਬੱਚਿਆਂ ਦੇ ਨਾਲ ਮਿਲਣਾ ਜਿਹੜਾ ਹੈ ਉਹ ਸ਼ੁਰੂ ਕਰ ਰਹੀ ਹਾਂ, ਯੂਥ ਦੇ ਨਾਲ, ਨੌਜਵਾਨਾਂ ਦੇ ਨਾਲ ਤੇ ਛੋਟੇ ਬੱਚਿਆਂ ਦੇ ਨਾਲ, ਕਿਉਂਕਿ ਪਿਛਲੇ ਕੁਝ ਸਮੇਂ ਤੋਂ ਪਰਮੇਸ਼ਵਰ ਦਾ ਆਤਮਾ ਬੜਾ ਫੋਰਸਫੁਲੀ ਮੈਨੂੰ ਕਹਿ ਰਿਹਾ ਸੀਗਾ ਕਿ ਬੱਚਿਆਂ ਨੂੰ ਤੇ ਯੂਥ ਨੂੰ ਮਿਲਿਆ ਜਾਏ। ਤੇ ਜਦੋਂ ਮੈਂ ਥੋੜ੍ਹੇ ਜਿਹੇ ਬੱਚਿਆਂ ਨੂੰ, ਜਿਨ੍ਹਾਂ ਨੂੰ ਅਸੀਂ ਨੌਜਵਾਨ ਵੀ ਨਹੀਂ ਕਹਿ ਸਕਦੇ ਪਰ ਉਹ ਟੀਨ ਏਜ ਸੀਗੇ, ਉਹਨਾਂ ਬੱਚਿਆਂ ਨੂੰ ਮਿਲੇ ਤੇ ਉਹਨਾਂ ਬੱਚਿਆਂ ਦੇ ਕੋਲੇ ਇੱਦਾਂ ਦੀਆਂ ਪ੍ਰੋਬਲਮ ਸੀਗੀਆਂ ਉਹਨਾਂ ਦੀ ਲਾਈਫ ਦੇ ਵਿੱਚ, ਜਿਹੜੀਆਂ ਪ੍ਰੋਬਲਮਸ ਉਹ ਆਪਣੇ ਪੇਰੈਂਟਸ ਨਾਲ ਵੀ ਸ਼ੇਅਰ ਨਹੀਂ ਕਰ ਰਹੇ, ਪਰ ਉਹ ਪ੍ਰੋਬਲਮਸ ਦਾ ਕਰਕੇ ਬੱਚੇ ਡਿਪਰੈਸ਼ਨ 'ਚ ਜਾ ਰਹੇ ਆ। ਟੀਨ ਏਜਰ ਬੱਚੇ, ਮਤਲਬ ਟੀਨ ਏਜਰ ਦਾ ਮਤਲਬ ਕਹਿ ਲਓ ਤੇਰਾਂ ਸਾਲ ਤੋਂ ਲੈ ਕੇ ਜਿਹੜੇ ਉੱਨੀ ਸਾਲ ਦੇ ਵਿੱਚ ਵਿੱਚ ਬੱਚੇ ਆ, ਤੇ ਉਹ ਬੱਚਿਆਂ ਨੂੰ ਡਿਪਰੈਸ਼ਨ ਦੀਆਂ ਪ੍ਰੋਬਲਮ ਹੋ ਰਹੀਆਂ ਆ। ਔਰ ਇੱਦਾਂ ਦੀਆਂ ਸਮੱਸਿਆਵਾਂ ਉਹਨਾਂ ਦੇ ਕੋਲ ਆ ਕਿ ਜਿਹੜੀਆਂ ਉਹਨਾਂ ਨੂੰ ਚਾਹੀਦਾ ਸੀ ਉਹ ਪੇਰੈਂਟਸ ਦੇ ਨਾਲ ਸ਼ੇਅਰ ਕਰਦੇ, ਪਰ ਪੇਰੈਂਟਸ ਨੇ ਇਹੋ ਜਿਹਾ ਮਾਹੌਲ ਹੀ ਨਹੀਂ ਘਰ ਵਿੱਚ ਬਣਾਇਆ ਕਿ ਉਹਨਾਂ ਦੇ ਬੱਚੇ ਉਹਨਾਂ ਦੇ ਨਾਲ ਉਸ ਚੀਜ਼ ਨੂੰ ਸ਼ੇਅਰ ਕਰਨ। ਬੱਚੇ ਡਰਦੇ ਮਾਰੇ ਉਹਨਾਂ ਦੇ ਨਾਲ ਕੋਈ ਗੱਲ ਨਹੀਂ ਸ਼ੇਅਰ ਕਰ ਪਾ ਰਹੇ, ਜਿਹਦੀ ਵਜ੍ਹਾ ਦੇ ਨਾਲ ਬੱਚੇ ਮਾਨਸਿਕ ਤੌਰ ਤੇ ਕਮਜ਼ੋਰ ਹੋ ਰਹੇ ਆ, ਪੜ੍ਹਾਈ ਦੇ ਵਿੱਚ ਪਛੜ ਰਹੇ ਆ, ਉਹਨਾਂ ਦੇ ਸੁਭਾਅ ਚਿੜਚਿੜੇ ਹੋ ਰਹੇ ਆ, ਔਰ ਉਹ ਆਪਣੇ ਪੇਰੈਂਟਸ ਦੇ ਨਾਲ ਨਫ਼ਰਤ ਕਰਨਾ ਸ਼ੁਰੂ ਕਰ ਰਹੇ ਆ। ਤੇ ਮੈਂ ਇਸ ਚੀਜ਼ ਨੂੰ ਦੇਖਦਿਆਂ ਹੋਇਆਂ ਔਰ ਪਰਮੇਸ਼ਵਰ ਦੇ ਆਤਮਾ ਦੀ ਅਗਵਾਈ ਵਿੱਚ ਚੱਲਦਿਆਂ ਹੋਇਆਂ ਇਹ ਡਿਸੀਜਨ ਮੇਕ ਕੀਤਾ ਕਿ ਮੈਂ ਨੌਜਵਾਨਾਂ ਨੂੰ ਤੇ ਬੱਚਿਆਂ ਨੂੰ ਜ਼ਰੂਰ ਮਿਲਾਂਗੀ। ਸੋ ਨੈਕਸਟ ਥ੍ਰੀ ਮੰਥਸ ਜਿਹੜੇ ਆ ਉਹ ਸਿਰਫ ਨੌਜਵਾਨ ਨੂੰ, ਜਿਹੜੇ ਯੂਥ ਆ ਸਾਡਾ ਉਹਨਾਂ ਨੂੰ, ਤੇ ਜਿਹੜੇ ਛੋਟੇ ਬੱਚੇ ਆ ਛੇ ਸਾਲ ਤੋਂ ਉੱਪਰ ਕਹਿ ਲਓ ਉਹਨਾਂ ਬੱਚਿਆਂ ਨੂੰ, ਛੇ ਸਾਲ ਤੋਂ ਲੈ ਕੇ ਤੇ ਜਿਹੜਾ ਸਾਡਾ ਯੂਥ ਆ ਪੱਚੀ ਸਾਲ ਤੱਕ ਦੇ ਜਿਹੜੇ ਨੌਜਵਾਨ ਆ ਉਹਨਾਂ ਨੂੰ ਮਿਲਿਆ ਜਾਊਗਾ। ਸੋ ਪਰਮੇਸ਼ਵਰ ਤੁਹਾਨੂੰ ਬਹੁਤ ਬਰਕਤ ਦੇ। ਤੁਸੀਂ ਖੁਸ਼ ਆ? ਪੇਰੈਂਟਸ ਖੁਸ਼ ਆ ਕਿ ਉਹਨਾਂ ਦੇ ਬੱਚਿਆਂ ਨੂੰ ਮਿਲਿਆ ਜਾਏ?
ਸੋ ਜ਼ਰੂਰ ਤੁਸੀਂ ਆਪਣੇ ਬੱਚਿਆਂ ਨੂੰ ਚਰਚ ਦੇ ਵਿੱਚ ਨਾਲ ਲੈ ਕੇ ਆਉਣਾ, ਕਿਉਂਕਿ ਬਹੁਤ ਸਾਰੀਆਂ ਐਕਟੀਵਿਟੀਜ਼ ਜਿਹੜੀਆਂ ਉਹ ਬੱਚਿਆਂ ਦੀਆਂ ਸਟਾਰਟ ਹੋਣ ਵਾਲੀਆਂ, ਤੁਸੀਂ ਫਿਊ ਡੇਜ਼ ਦੇ ਅੰਦਰ, ਥੋੜ੍ਹੇ ਦਿਨਾਂ ਦੇ ਵਿੱਚ ਹੀ ਤੁਸੀਂ ਦੇਖੋਗੇ, ਜਿਹੜੀਆਂ ਉਹਨਾਂ ਦੇ ਅੰਦਰ ਇੱਕ ਪੋਜ਼ਿਟਿਵ ਚੇਂਜ ਨੂੰ ਲੈ ਕੇ ਆਉਣਗੀਆਂ ਔਰ ਤੁਹਾਡੇ ਬੱਚੇ ਪਰਮੇਸ਼ਵਰ ਦੇ ਵਿੱਚ ਵਧਣਗੇ ਔਰ ਮੈਨੂੰ ਯਕੀਨ ਹੈ ਕਿ ਤੁਹਾਡੇ ਨਾਲੋਂ ਜ਼ਿਆਦਾ ਮਜ਼ਬੂਤ ਹੋਣਗੇ। ਆਮੀਨ, ਹਾਲੇਲੂਇਆ। ਸੋ ਸਾਡੇ ਬੱਚਿਆਂ ਨੇ ਕਿੱਥੋਂ ਸਿੱਖਣਾ ਆ? ਸਾਡੇ ਕੋਲੋਂ ਹੀ ਸਿੱਖਣਾ ਆ। ਅਸੀਂ ਆਪਣੇ ਬੱਚਿਆਂ ਦੇ ਰੋਲ ਮਾਡਲ ਬਣਨਾ ਆ। ਮੈਨੂੰ ਪਰਸਨਲੀ ਇਦਾਂ ਲੱਗਦਾ ਕਿ ਜੇਕਰ ਅਸੀਂ ਮਾਂ ਪਿਓ ਆ, ਜਿਹੜੇ ਪੇਰੈਂਟਸ ਬਣ ਚੁੱਕੇ ਆ, ਜੇ ਅਸੀਂ ਮਾਂ ਪਿਓ ਬਣ ਚੁੱਕੇ ਆ ਪਰ ਸਾਡਾ ਬੱਚਾ ਆਪਣੇ ਪਿਤਾ ਨੂੰ ਛੱਡ ਕੇ ਕਿਸੇ ਹੋਰ ਨੂੰ ਆਪਣਾ ਰੋਲ ਮਾਡਲ ਦੇਖ ਰਿਹਾ, ਤੇ ਉਹ ਪਿਤਾ ਚੰਗਾ ਪਿਤਾ ਬਣਨ ਵਿੱਚ ਸਫਲ ਨਹੀਂ ਹੋਇਆ। ਹੋ ਸਕਦਾ ਉਹ ਚੰਗਾ ਬਿਜ਼ਨਸਮੈਨ ਬਣਨ ਵਿੱਚ ਸਫਲ ਹੋ ਗਿਆ ਹੋਵੇ, ਹੋ ਸਕਦਾ ਉਹ ਚੰਗਾ ਨੇਤਾ ਬਣਨ ਵਿੱਚ, ਚੰਗਾ ਅਫਸਰ ਬਣਨ ਦੇ ਵਿੱਚ, ਪੈਸਾ ਕਮਾਉਣ ਵਿੱਚ ਸਫਲ ਹੋ ਗਿਆ ਹੋਵੇ, ਪਰ ਜੇ ਉਹਦਾ ਬੱਚਾ ਆਪਣੇ ਪਿਤਾ ਨੂੰ ਛੱਡ ਕੇ ਕਿਸੇ ਹੋਰ ਵੱਲ ਦੇਖ ਕੇ ਕਹਿੰਦਾ ਮੈਂ ਉਸ ਆਦਮੀ ਵਰਗਾ ਬਣਨਾ ਚਾਹੁੰਦਾ, ਇਹਦਾ ਮਤਲਬ ਉਹ ਪਿਤਾ ਆਪਣੇ ਬੱਚੇ ਦੀ ਨਜ਼ਰ ਦੇ ਵਿੱਚ ਅਸਫਲ ਆ। ਇਸੇ ਤਰ੍ਹਾਂ ਹੀ ਇੱਕ ਮਾਂ, ਜਿਹੜੀ ਔਰਤ ਮਾਂ ਬਣ ਚੁੱਕੀ ਆ, ਤੇ ਉਹਦੇ ਬੱਚੇ ਆਪਣੀ ਮਾਂ ਨੂੰ ਛੱਡ ਕੇ ਕਿਸੇ ਹੋਰ ਦੀ ਪ੍ਰੇਜ਼ ਕਰ ਰਹੇ ਆ ਕਿ ਕਾਸ਼ ਉਹ ਮੇਰੀ ਮਾਂ ਹੁੰਦੀ ਜਾਂ ਮੇਰੀ ਮਾਂ ਉਹਦੇ ਵਰਗੀ ਹੁੰਦੀ। ਤਾਂ ਤੁਸੀਂ ਆਪਣੇ ਕਾਰੋਬਾਰਾਂ ਦੇ ਵਿੱਚ, ਆਪਣੇ ਹੋਰ ਸਭ ਚੀਜ਼ਾਂ ਵਿੱਚ ਸਫਲ ਹੋਈਆਂ ਹੋ ਸਕਦੀਆਂ ਹੋ, ਪਰ ਮਾਂ ਬਣਨ ਦੇ ਵਿੱਚ ਤੁਸੀਂ ਸਫਲ ਨਹੀਂ ਹੋਏ। ਸਾਡੀ ਸਫਲਤਾ ਐਜ਼ ਅ ਪੇਰੈਂਟਸ, ਮਾਤਾ ਪਿਤਾ ਹੋਣ ਦੇ ਨਾਤੇ ਅਸੀਂ ਉਦੋਂ ਸਫਲ ਹਾਂ ਜਦੋਂ ਸਾਡੇ ਬੱਚਿਆਂ ਨੂੰ ਕੋਈ ਓਪਰਾ ਵੀ ਪੁੱਛੇ ਤਾਂ ਉਹ ਬੱਚੇ ਆਪਣੇ ਪੇਰੈਂਟਸ ਤੋਂ ਸੈਟੀਸਫਾਈਡ ਹੋਣ, ਸੰਤੁਸ਼ਟ ਹੋਣ ਉਹਨਾਂ ਦੀ ਪੇਰੈਂਟਿੰਗ ਤੋਂ। ਪੇਰੈਂਟਿੰਗ ਭਾਵ ਜੋ ਅਸੀਂ ਉਹਨਾਂ ਦੀ ਪਰਵਰਿਸ਼ ਕਰਦੇ ਹਾਂ। ਔਰ ਸੈਕੰਡ ਥਿੰਗ is ਕਿ ਉਹਨਾਂ ਦੇ ਰੋਲ ਮਾਡਲ ਅਸੀਂ ਹੀ ਹੋਈਏ। ਇੱਕ ਬੇਟੀ ਦਾ, ਇੱਕ ਬੇਟੇ ਦਾ ਸੁਪਰ ਹੀਰੋ ਉਹਨਾਂ ਦਾ ਫਾਦਰ ਹੀ ਹੋਣਾ ਚਾਹੀਦਾ ਆ, ਔਰ ਇੱਕ ਬੇਟੀ ਦਾ ਤੇ ਬੇਟੇ ਦੀ ਫੇਵਰਿਟ ਹੀਰੋਇਨ ਉਹਨਾਂ ਦੀ ਮਦਰ ਹੋਣੀ ਚਾਹੀਦੀ ਆ। ਇਸ ਚੀਜ਼ ਨੂੰ ਆਪਣੇ ਮਾਈਂਡ ਵਿੱਚ ਰੱਖ ਕੇ ਆਪਣੇ ਬੱਚਿਆਂ ਦੀ ਪੇਰੈਂਟਿੰਗ ਕਰੋ। ਇਸ ਤਰੀਕੇ ਦੇ ਨਾਲ ਉਹਨਾਂ ਨਾਲ ਨਾ ਪੇਸ਼ ਆਓ ਕਿ ਉਹ ਤੁਹਾਨੂੰ ਛੱਡ ਕੇ ਕਿਸੇ ਹੋਰ ਨੂੰ ਡਿਜ਼ਾਇਰ ਕਰਨ ਕਿ ਕਾਸ਼ ਉਹ ਸਾਡੇ ਪੇਰੈਂਟਸ ਹੁੰਦੇ। ਹਾਂ, ਘਰਾਂ ਦੀਆਂ ਸਿਚੁਏਸ਼ਨਸ ਵੱਖਰੀਆਂ ਹੋ ਸਕਦੀਆਂ, ਗਰੀਬੀ ਅਮੀਰੀ ਹੋ ਸਕਦੀ ਆ, ਪਰ ਜਦੋਂ ਸਾਡੀ ਪਰਵਰਿਸ਼ ਚੰਗੀ ਹੋ ਜਾਂਦੀ ਆ, ਅਸੀਂ ਬੱਚਿਆਂ ਨੂੰ ਚੰਗੀ ਪੇਰੈਂਟਿੰਗ ਦਿੰਨੇ ਆ, ਤਾਂ ਬੱਚਿਆਂ ਦੇ ਲਈ ਗਰੀਬੀ ਅਮੀਰੀ ਮੈਟਰ ਨਹੀਂ ਕਰਦੀ। ਉਹਨਾਂ ਲਈ ਮੈਟਰ ਕਰਦਾ ਕਿ ਤੁਸੀਂ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਪਾਲ ਪਲੋਸ ਰਹੇ ਹੋ।
ਇਹ ਕਦੀ ਨਾ ਸੋਚੋ ਕਿ ਅਸੀਂ ਗਰੀਬ ਹਾਂ ਤੇ ਅਸੀਂ ਅੱਛੇ ਪੇਰੈਂਟਸ ਨਹੀਂ ਹੋ ਸਕਦੇ। ਗਰੀਬ ਅਮੀਰ ਹੋਣਾ ਕੰਪਲੀਟਲੀ ਡਿਫਰੈਂਟ ਥਿੰਗ ਹੈ, ਇੱਕ ਬਿਲਕੁਲ ਵੱਖਰੀ ਚੀਜ਼ ਹੈ, ਪਰ ਚੰਗੇ ਮਾਤਾ ਪਿਤਾ ਹੋਣਾ ਬਿਲਕੁਲ ਵੱਖਰੀ ਗੱਲ ਹੈ। ਸੋ ਅਸੀਂ ਲੋਕੀ ਜਿਹੜੇ ਛੇਤੀ ਛੇਤੀ ਸਤਸੰਗ ਸੁਣਦੇ ਆ, ਪਰਮੇਸ਼ਵਰ ਦੇ ਵਚਨ ਦੇ ਵਿੱਚ ਇੰਟਰਸਟ ਰੱਖਦੇ ਆ, ਪਰਮੇਸ਼ਵਰ ਦੇ ਵਚਨ ਨੂੰ ਪੜ੍ਹਦੇ ਆ, ਪ੍ਰਾਰਥਨਾਵਾਂ ਕਰਦੇ ਆ, ਅਸੀਂ ਬਹੁਤ ਅੱਛੇ ਪੇਰੈਂਟਸ ਬਣ ਸਕਦੇ ਆ, ਕਿਉਂਕਿ ਸਾਡੇ ਕੋਲੇ ਡਿਵਾਈਨ ਵਿਜ਼ਡਮ ਜਾਂ ਡਿਵਾਈਨ ਸੋਰਸਸ ਆ। ਪਰਮੇਸ਼ਵਰ ਦਾ ਆਤਮਾ ਸਾਡੀ ਅਗਵਾਈ ਕਰੇਗਾ, ਕਿਉਂਕਿ ਵਚਨ ਦੇ ਵਿੱਚ ਲਿਖਿਆ ਉਹ ਸਭਨਾਂ ਗੱਲਾਂ ਵਿੱਚ ਤੁਹਾਡੀ ਅਗਵਾਈ ਕਰੇਗਾ। ਤਾਂ ਪੇਰੈਂਟਿੰਗ ਕਰਨ ਦੇ ਵਿੱਚ ਵੀ, ਆਪਣੇ ਬੱਚਿਆਂ ਨੂੰ ਪਾਲਣ ਪੋਸ਼ਣ ਦੇ ਵਿੱਚ ਵੀ ਪਰਮੇਸ਼ਵਰ ਦਾ ਆਤਮਾ ਸਾਡੀ ਮਦਦ ਕਰੇਗਾ ਕਿ ਅਸੀਂ ਆਪਣੇ ਬੱਚਿਆਂ ਨੂੰ ਕਿੱਦਾਂ ਪਾਲਣਾ ਹੈ। ਪਰਸਨਲੀ ਮੇਰੀ ਸਮਝ ਵਿੱਚ ਇਦਾਂ ਆਉਂਦਾ ਕਿ ਅਗਰ ਕਿਸੇ ਦੇ ਬੱਚੇ ਵਿਗੜਦੇ ਆ ਤੇ ਉਹਦੇ ਵਿੱਚ ਕਸੂਰ ਬੱਚੇ ਦਾ ਨਹੀਂ ਆ, ਸਭ ਤੋਂ ਪਹਿਲਾ ਕਸੂਰ ਉਹਦੇ ਘਰਦਿਆਂ ਦਾ ਆ, ਜਿਨ੍ਹਾਂ ਨੇ ਇਗਨੋਰ ਕੀਤਾ ਜਦੋਂ ਸ਼ੁਰੂਆਤ ਹੋਈ ਸੀ ਉਹਦੇ ਵਿਗੜਨ ਦੀ। ਔਰ ਬਹੁਤ ਸਾਰੇ ਵਿਗੜੇ ਹੋਏ ਬੱਚਿਆਂ ਦੇ ਰਿਸਪੌਂਸਿਬਲ, ਉਹਨਾਂ ਦੇ ਕੰਪਲੀਟਲੀ ਰਿਸਪੌਂਸਿਬਲ, ਪੂਰੇ ਤਰੀਕੇ ਨਾਲ ਜ਼ਿੰਮੇਵਾਰ ਉਹਨਾਂ ਦੇ ਮਾਤਾ ਪਿਤਾ ਹੀ ਆ, ਜਿਨ੍ਹਾਂ ਨੇ ਕਦੀ ਤਵੱਜੋ ਨਹੀਂ ਦਿੱਤੀ ਆਪਣੇ ਬੱਚਿਆਂ ਦੇ ਜੀਵਨ ਦੇ ਵੱਲ ਨੂੰ। ਦੇਖੋ, ਆਤਮਿਕ ਜੀਵਨ ਬਹੁਤ ਜ਼ਿਆਦਾ ਜ਼ਰੂਰੀ ਆ। ਮੈਂ ਇਸ ਚੀਜ਼ ਨੂੰ ਆਤਮਿਕ ਹੋਣਾ ਨਹੀਂ ਮੰਨਦੀ ਕਿ ਤੁਸੀਂ ਹੱਥ ਚੱਕ ਚੱਕ ਕੇ ਪ੍ਰਾਰਥਨਾ ਕਰਦੇ ਹੋ, ਤੁਸੀਂ ਉੱਚੀ ਨਾਅਰੇ ਲਾਉਂਦੇ ਹੋ, ਤੁਸੀਂ ਗਾਉਂਦੇ ਹੋ, ਪਰ ਤੁਹਾਡੇ ਜੀਵਨ ਦੇ ਵਿੱਚ ਤੁਸੀਂ ਆਪਣੇ ਰਿਸ਼ਤੇ ਸੰਭਾਲਣ ਵਿੱਚ ਅਸਫਲ ਹੋ ਰਹੇ ਹੋ, ਤੁਸੀਂ ਆਪਣੇ ਬੱਚਿਆਂ ਦੇ ਪ੍ਰਤੀ ਲਾਪਰਵਾਹ ਹੋ ਰਹੇ ਹੋ, ਤੁਸੀਂ ਆਪਣੇ ਫਰਜ਼ਾਂ ਦੇ ਪ੍ਰਤੀ ਲਾਪਰਵਾਹ ਹੋ ਰਹੇ ਹੋ। ਮੈਂ ਕਦੀ ਵੀ ਇਹੋ ਜਿਹੇ ਇਨਸਾਨ ਨੂੰ ਆਤਮਿਕ ਇਨਸਾਨ ਨਹੀਂ ਸਮਝ ਸਕਦੀ। ਇਹ ਪਰਸਨਲੀ ਮੇਰਾ ਮੇਰਾ ਥਾਟ ਆ, ਮੇਰਾ ਵਿਚਾਰ ਆ ਕਿ ਉਹ ਇਨਸਾਨ ਕਦੀ ਵੀ ਆਤਮਿਕ ਇਨਸਾਨ ਹੋ ਹੀ ਨਹੀਂ ਸਕਦਾ ਜੇ ਉਹ ਆਪਣੇ ਫਰਜ਼ਾਂ ਦੇ ਪ੍ਰਤੀ ਲਾਪਰਵਾਹ ਜਾਂ ਗੈਰ ਜ਼ਿੰਮੇਵਾਰ ਆ, ਆਪਣੀਆਂ ਜ਼ਿੰਮੇਵਾਰੀਆਂ ਨੂੰ ਨਹੀਂ ਨਿਭਾ ਰਿਹਾ। ਕਿਉਂਕਿ ਆਤਮਿਕ ਦਾ ਮਤਲਬ ਜਿਹਦੇ ਕੋਲੇ ਆਤਮਾ ਆ, ਪਰਮੇਸ਼ਵਰ ਦਾ ਆਤਮਾ। ਔਰ ਜਿਹਦੇ ਕੋਲੇ ਪਰਮੇਸ਼ਵਰ ਦਾ ਆਤਮਾ ਆ ਨਾ, ਉਹ ਕਦੀ ਕਿਸੇ ਵੀ ਕੰਮ ਵਿੱਚ ਉਹਨੂੰ ਸ਼ਰਮਿੰਦਿਆ ਨਹੀਂ ਹੋਣ ਦੇਗਾ।